ਸੀ.ਆਈ.ਏ ਸਟਾਫ ਕਪੂਰਥਲਾ ਵੱਲੋਂ 1 ਕਿਲੋ 230 ਗ੍ਰਾਮ ਹੈਰੋਇੰਨ ਅਤੇ ਕਾਰ ਸਵਿਫਟ ਸਮੇਤ ਇੱਕ ਕਾਬੂ। ਅੱਜ ਮਿਤੀ 8/8/2025 ਨੂੰ ਸ਼੍ਰੀ ਗੌਰਵ ਤੂਰਾ ਆਈਪੀਐਸ, ਸੀਨੀਅਰ ਪੁਲਿਸ ਕਪਤਾਨ ਕਪੂਰਥਲਾ, ਪੰਜਾਬ ਸਰਕਾਰ ਅਤੇ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਜੀ ਵੱਲੋਂ ਮਾੜੇ ਅਨਸਰਾਂ ਖਿਲਾਫ ਚਲਾਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਤਹਿਤ ਕਾਰਵਾਈ ਕਰਦੇ ਹੋਏ ਉਪ ਪੁਲਿਸ ਕਪਤਾਨ ਸਬ ਡਿਵੀਜ਼ਨ ਕਪੂਰਥਲਾ ਨੂੰ ਸਪੈਸ਼ਲ ਹਦਾਇਤਾਂ ਦਿੱਤੀਆਂ ਗਈਆਂ ਸਨ, ਜਿਸ ਤਹਿਤ ਕਾਰਵਾਈ ਕਰਦਿਆਂ ਹੋਇਆਂ ਇੰਸਪੈਕਟਰ ਜਰਨੈਲ ਸਿੰਘ, ਇੰਚਾਰਜ ਸੀ.ਆਈ.ਏ ਕਪੂਰਥਲਾ ਦੀ ਨਿਗਰਾਨੀ ਹੇਠ ਐਸਆਈ ਨਿਰਮਲ ਸਿੰਘ, ਸੀ.ਆਈ.ਏ ਕਪੂਰਥਲਾ ਨੇ ਸਮੇਤ ਪੁਲਿਸ ਪਾਰਟੀ ਦੇ ਦੌਰਾਨੇ ਗਸ਼ਤ ਪਿੰਡ ਫੂਲੇਵਾਲ ਨੇੜਿਓਂ ਅੰਮ੍ਰਿਤਪਾਲ ਸਿੰਘ ਪੁੱਤਰ ਅਵਤਾਰ ਸਿੰਘ ਵਾਸੀ ਪਿੰਡ ਖੁਖਰੈਣ, ਥਾਣਾ ਕੋਤਵਾਲੀ ਕਪੂਰਥਲਾ ਨੂੰ ਸਮੇਤ ਕਾਰ ਸਵਿਫਟ ਕਾਬੂ ਕਰਕੇ ਸ਼੍ਰੀ ਦੀਪਕਰਨ ਸਿੰਘ ਪੀਪੀਐਸ, ਉਪ ਪੁਲਿਸ ਕਪਤਾਨ ਸਬ ਡਿਵੀਜ਼ਨ ਕਪੂਰਥਲਾ ਦੀ ਨਿਗਰਾਨੀ ਹੇਠ ਗੱਡੀ ਦੀ ਤਲਾਸ਼ੀ ਕੀਤੀ ਤਾਂ ਉਸ ਵਿੱਚੋਂ 1 ਕਿਲੋ 230 ਗ੍ਰਾਮ ਹੈਰੋਇੰਨ ਬਰਾਮਦ ਹੋਈ, ਜਿਸ ਸਬੰਧ ਵਿੱਚ ਥਾਣਾ ਸਦਰ ਕਪੂਰਥਲਾ ਵਿਖੇ ਮਾਮਲਾ ਦਰਜ ਕੀਤਾ ਗਿਆ। ਗ੍ਰਿਫਤਾਰ ਕੀਤੇ ਗਏ ਵਿਅਕਤੀ ਅੰਮ੍ਰਿਤਪਾਲ ਸਿੰਘ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕਰਕੇ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਵੇਗੀ, ਜਿਸ ਨਾਲ ਹੋਰ ਵੀ ਅਹਿਮ ਖੁਲਾਸੇ ਅਤੇ ਬਰਾਮਦਗੀ ਹੋਣ ਦੀ ਸੰਭਾਵਨਾ ਹੈ। ਤੁਸੀਂ ਦੇਖ ਰਹੇ ਹੋ News Reader Punjab ਤੇ ਬ੍ਰਹਮ ਸਰੂਪ ਸਹੋਤਾ ਦੀ ਖਾਸ ਰਿਪੋਰਟ।
ਪ੍ਰੈਸ ਕਾਨਫਰੰਸ ਦਾ ਕੀ ਮੋਟਿਵ ਹੈ ਤੇ ਕੀ ਅਚੀਵਮੈਂਟਸ ਨੇ?
ਅੱਜ ਦੀ ਜਿਹੜੀ ਅਸੀਂ ਪ੍ਰੈਸ ਕਾਨਫਰੰਸ ਕਰਨ ਜਾ ਰਹੇ ਹਾਂ, ਇਹ ਜਿਹੜੇ ਸਾਡੇ ਪੰਜਾਬ ਸਰਕਾਰ ਤੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਜਿਹੜੀ ਹੈਗੀ ਆ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਆ ਕਾਰਵਾਈ ਮੁਹਿੰਮ ਦੇ ਤਹਿਤ ਅਸੀਂ ਕਾਰਵਾਈ ਕਰਦੇ ਹੋਏ ਸਾਡੇ ਐਸਐਸਪੀ ਕਪੂਰਥਲਾ ਸ਼੍ਰੀ ਗੌਰਵ ਤੂਰਾ ਜੀ ਦੀ ਨਿਗਰਾਨੀ ਹੇਠ ਸਾਡੇ ਸੀਆਈਏ ਇੰਚਾਰਜ ਇੰਸਪੈਕਟਰ ਜਰਨੈਲ ਸਿੰਘ ਤੇ ਇਹਨਾਂ ਦੇ ਨਾਲ ਨਿਰਮਲ ਸਿੰਘ ਹੋਣਾਂ ਨੇ ਜਿਹੜਾ ਹੈਗਾ, ਨਾਲ ਡੀਐਸਪੀ ਡੀ ਸਾਹਿਬ ਦੀ ਟੀਮ ਨੇ ਜਿਹੜੀ ਹੈਗੀ ਆ 1 ਕਿਲੋ 330 ਗ੍ਰਾਮ ਜਿਹੜੀ ਹੈਗੀ ਆ ਹੈਰੋਇਨ ਬਰਾਮਦ ਕੀਤੀ ਹੈ, ਨਾਲ ਇੱਕ ਸਵਿਫਟ ਕਾਰ ਜਿਹੜੀ ਹੈਗੀ ਹੈ ਇੱਕ ਅੰਮ੍ਰਿਤਪਾਲ ਸਿੰਘ ਦੋਸ਼ੀ ਨੂੰ ਫੜ ਕੇ ਉਹਦੇ ਕੋਲੋਂ ਬਰਾਮਦ ਕੀਤੀ ਹੈਗੀ ਹੈ। ਇਹਦੇ ਵਿੱਚ ਇਹਨਾਂ ਨੇ ਕੱਲ੍ਹ ਜਿਹੜਾ ਇੱਕ ਨਾਕਾ ਲਾਇਆ ਹੋਇਆ ਸੀਗਾ ਫੁੱਲੇਵਾਲ ਦੇ ਲਾਗੇ, ਇਹ ਬੰਦੇ ਨੂੰ ਜਦੋਂ ਪੁੱਛਗਿੱਛ ਕਰਕੇ ਤੋਂ ਰਿਕਵਰੀ ਜਿਹੜੀ ਕੀਤੀ ਗਈ ਇਹਦੀ ਤੋਂ ਇਹ ਤੋਂ ਜਿਹੜੀ ਹੈਗੀ ਹੈ 1 ਕਿਲੋ 230 ਗ੍ਰਾਮ ਜਿਹੜੀ ਹੈਰੋਇਨ ਔਰ ਇੱਕ ਸਵਿਫਟ ਕਾਰ ਜਿਹੜੀ ਹੈਗੀ ਹੈ ਇਹਦੇ ਤੋਂ ਬਰਾਮਦ ਕੀਤੀ ਗਈ ਹੈ।
ਸਰ, ਇਹ ਮਾਰਕੀਟ 'ਚ ਕਿੰਨੀ ਕੁ ਇਹਦੀ ਕੀਮਤ ਹੈ?
ਦੇਖੋ, ਮਾਰਕੀਟ ਦੀ ਹਜੇ ਐਗਜ਼ੈਕਟ ਵੈਲਿਊ ਤਾਂ ਇੰਟਰਨੈਸ਼ਨਲੀ ਮੈਂ ਦੱਸ ਪਾਵਾਂਗਾ, ਬਟ ਇਹ ਕਾਫੀ ਹੈਰੋਇਨ ਜਿਹੜੀ ਹੈਗੀ ਹੈ ਕਮਰਸ਼ੀਅਲ ਕੁਆਂਟੀਟੀ ਦੀ 1 ਕਿਲੋ ਜਿਹੜੀ ਹੈ।
ਇਹ ਕਿੱਥੋਂ ਲੈ ਕੇ ਆ ਰਹੇ ਸੀ ਤੇ ਕਿੱਥੇ ਜਾਣੀ ਸੀ, ਕੁਝ ਇਸ ਬਾਰੇ ਪਤਾ ਲੱਗਾ?
ਦੇਖੋ, ਇਹ ਫਾਰਵਰਡ ਤੇ ਬੈਕਵਰਡ ਲਿੰਕਸ ਜਿਹੜੀਆਂ ਹੈਗੀਆਂ, ਇਹਨਾਂ ਤੇ ਅਸੀਂ ਰਿਮਾਂਡ ਲੈ ਲਿਆ 3 ਦਿਨਾਂ ਦਾ, ਇਹਨਾਂ ਦਾ ਵਰਕਆਊਟ ਕਰ ਰਹੇ ਹਾਂ ਔਰ ਉਹ ਆਪਰੇਸ਼ਨਲ ਡਿਟੇਲਸ ਆ ਮੈਂ ਸ਼ੇਅਰ ਨਹੀਂ ਕਰਾਂਗਾ ਮੇਰੇ ਕੇਸ ਦੀ।
ਤੇ ਇਹਦੇ ਤੇ ਇਹ ਪੇਸ਼ੇਵਰ ਹੈ ਕਿ ਫਸਟ ਟਾਈਮ ਲੈ ਕੇ ਆ ਰਿਹਾ ਸੀ ਕੋਈ?
ਦੇਖੋ, ਇਹਦੀ ਹਜੇ ਤੱਕ ਜਿਹੜੀ ਪੁੱਛਗਿੱਛ ਦੌਰਾਨ ਇਹ ਫਸਟ ਟਾਈਮ ਹੈਗਾ, ਬਟ ਇਹਦੇ ਹੋਰ ਵੀ ਜਿਹੜੇ ਹੈਗੇ ਆ ਡੂੰਘਾਈ ਨਾਲ ਰਿਮਾਂਡ ਹੈਗੇ, ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਖੁਲਾਸੇ।
ਇਹਦੇ ਸਾਥੀ ਕੋਈ?
ਇਹਦੇ ਸਾਥੀ ਬੈਕਵਰਡ ਫਾਰਵਰਡ ਲਿੰਕ ਹੈਗੇ ਨੇ ਜੀ ਅੱਗੇ, ਉਹਨਾਂ ਤੇ ਵਰਕਆਊਟ ਕਰਕੇ ਤੁਹਾਨੂੰ ਜਲਦੀ ਹੋਰ ਖੁਲਾਸੇ ਕਰਾਂਗੇ।
ਅੱਗੇ ਹੈਗੇ ਨੇ। ਤੇ ਇਹਨਾਂ ਦੇ ਕੋਰਟ 'ਚ ਪੇਸ਼ ਕਰਕੇ ਕੋਈ ਰਿਮਾਂਡ ਵਗੈਰਾ ਮਿਲਿਆ ਹੋਵੇ?
ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ 3 ਦਿਨ ਦਾ ਰਿਮਾਂਡ।
ਇਹ ਸਰ ਕਦੋਂ ਤੋਂ ਕੰਮ ਕਰ ਰਹੇ, ਕੁਛ ਪਤਾ?
ਇਹ ਜੋ ਹੁਣ ਤੱਕ ਦੀ ਪ੍ਰੀਲਿਮਿਨਰੀ ਇਹਦੀ ਪੁੱਛਗਿੱਛ ਹੋਈ ਹੈ, ਪਿਛਲੇ 6 ਮਹੀਨਿਆਂ ਤੋਂ ਇਸ ਤਰੀਕੇ ਦਾ ਕੰਮ ਕਰ
ਤੇ ਐਜੂਕੇਸ਼ਨ ਜਾਂ ਫੈਮਿਲੀ ਬੈਕਗ੍ਰਾਉਂਡ ਕੁਝ?
ਰਿਹਾ। ਐਜੂਕੇਸ਼ਨ ਲੇਬਰ ਕਲਾਸ ਦਾ ਬੰਦਾ ਸੀਗਾ, ਜਾਂ ਆਮ ਵਿਹਲਾ ਜਿੱਦਾਂ ਹੁੰਦਾ ਆਮ ਮੁੰਡੇ ਹੈਗੇ ਨੇ, ਤੇ ਪਲੱਸ 2 ਇਹਨੇ ਕੀਤੀ ਹੋਈ ਹੈ।
ਓਕੇ।